ਤੇ ਕੰਮ ਤਾਂ ਕਰਦੇ, ਜੱਗੀ ਆਉਣਾ ਹੈ ਤੇ ਮੈਂ ਉਹਦੇ ਆਏ ਤੋਂ ਚਾਹ ਬਣਾਉਂਗੀ।
ਓਹੋ, ਥੱਕ ਗਿਆ ਜਾਂ।
ਆ ਆ ਗਿਆ ਪੁੱਤ?
ਆ ਮੈਂ ਆ ਗਿਆ।
ਬਾਹਰ ਟਾਈਮ ਦਾ ਤਾਂ।
ਟਾਈਮ ਤਾਂ ਪੁੱਛਣਾ, ਸਾਈਕਲ ਦੀ ਟੁੱਟ ਗਈ ਚੈਨ ਆਂਦੇ ਹੋਏ।
ਅੱਛਾ।
ਉਹ ਰੋੜ ਕੇ ਲਿਆਇਆ ਮੈਂ ਜੋ।
ਉਹ ਫੇਰ ਤਾਂ ਬਾਹਲੀ ਔਖਾ ਹੋਇਆ।
ਹੋਰ ਉਹ ਧੁਰੋਂ ਹੀ ਟੁੱਟ ਗਈ ਜਮਾ।
ਉਹ ਲਾਈਨ ਤਾਂ ਔਖਾ ਹੀ ਹੋ ਗਿਆ ਫਿਰ ਤੈਨੂੰ ਤਾਂ। ਮੈਂ ਤੈਨੂੰ ਐਂ ਕਹਿੰਦੀ ਸੀ, ਔਖਾ ਸੌਖਾ ਕੋਈ ਮੋਟਰਸਾਈਕਲ ਦਾ ਸਾਧਨ ਕਰ ਲੈ।
ਨਾ ਸੈ ਮੋਟਰਸਾਈਕਲ ਦਾ ਕਿੱਥੇ ਵੀ ਹੱਥ ਨਹੀਂ ਪੈਂਦਾ ਹੈਗਾ।
ਕੋਈ ਗੱਲ ਨਹੀਂ ਹੈਗੀ, ਉਹ ਤਾਂ ਵੀ ਤੈਨੂੰ ਬਾਹਲਾ ਹੀ ਔਖਾ ਹੈ, ਮੈਨੂੰ ਸੋਚ ਰਹਿੰਦੀ ਹੈ ਤੇਰੀ।
ਚਲੋ ਦੇਖਾਂਗੇ, ਹੋਰ ਕੀ ਕਰਕੇ ਹਟੀ ਦੀ?
ਮੈਂ ਤਾਂ ਕੰਮ ਕਰਕੇ ਹਟੀ, ਮੈਂ ਤਾਂ ਤੈਨੂੰ ਡਿੱਕੀ ਜਾਂਦੀ ਸੀ, ਮੈਂ ਕਿਹਾ ਕਿੰਨਾ ਟਾਈਮ ਹੋ ਗਿਆ, ਮੈਂ ਕਿਹਾ ਮੈਂ ਉਹਦੇ ਇੱਥੇ ਚਾਹ ਕਰ ਦੂੰ, ਮੈਂ ਚਾਹ ਲਿਆਉਂਦੀ ਕਰਕੇ, ਚੰਗਾ।
ਹਾਂ ਲਿਆ ਚਾਹ ਤਾਂ ਪੀਏ ਚੱਲ। ਹਾਏ ਹਾਏ।
ਸਤਿ ਸ੍ਰੀ ਅਕਾਲ ਬੇਬੇ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਕਰ ਲੈ ਕੰਮ?
ਹਾਂ, ਕਰ ਲਈ ਪੁੱਤ, ਹੋਰ ਠੀਕ ਠਾਕ?
ਮੈਂ ਕਿਹਾ ਚੱਲ ਹਾਂ ਠੀਕ ਆ, ਤੂੰ ਦੱਸ।
ਬਸ ਮੈਂ ਵੀ ਠੀਕ ਆ ਪੁੱਤ।
ਹੋਰ ਮੈਂ ਕਿਹਾ ਮਾਂ ਚੱਲ ਬੇਬੇ ਦਾ ਗੇੜਾ ਮਾਰਦੀ ਨਹੀਂ ਹੈਗੀ, ਮੈਨੂੰ ਇਹ ਜਾ ਆਂਦੀ।
ਇਹ ਪੁੱਤ ਟਾਈਮ ਹੀ ਲੱਗਦਾ ਹੈਗਾ ਜਾਣ ਨੂੰ, ਤਾਂ ਕੀ ਕਰਾਂ ਜੀ, ਤਾਂ ਬਥੇਰਾ ਕਰਦਾ ਵੀ ਜਾ ਕੇ ਆਵਾਂ।
ਹੋਰ ਟਾਈਮ ਤਾਂ ਨਿਕਲਦੀ ਨਹੀਂ ਹੁੰਦਾ ਬੇਬੇ, ਟਾਈਮ ਕੱਢ ਕੇ ਜਾਣਾ ਪੈਂਦਾ ਹੈ।
ਹੋਰ ਫਿਰ ਹੁਣ ਆਏ ਨਾ, ਜੇ ਟਾਈਮ ਨਿਕਲੇ ਤਾਂ ਮੈਂ ਤੇਰੇ ਜਾਵਾਂ, ਮੇਰਾ ਟਾਈਮ ਹੀ ਨਹੀਂ ਲੱਗਦਾ, ਕੀ ਕਰਾਂ।
ਹੋਰ ਮੈਂ ਤਾਂ ਕਿਹਾ ਮਾਂ ਚੱਲ ਨਾਲੇ ਕੰਮ ਹੈਗਾ, ਮਾਂ ਨਾਲੇ ਚੱਲ ਬੇਬੇ ਨੂੰ ਮਿਲ ਆਉਂਦੀ ਆ।
ਹਾਂ ਦੱਸ ਫਿਰ।
ਉਹ ਐਂ ਕਹਿੰਦੀ ਸੀ ਬੇਬੇ ਵੀ ਇਹ ਨਾ ਬੁੜੀਆਂ ਨੂੰ ਲੋਨ ਮਿਲਦਾ ਹੈਗਾ।
ਅੱਛਾ।
ਹਾਂ, ਸਾਰੇ ਕ- ਕਰਾਈ ਉਹਨਾਂ ਨੂੰ, ਅ- ਅਫਸਰ ਜੀ ਆਈ ਸੀ ਆਪਣੇ ਉਰੇ।
ਇਹ ਪੁੱਤ ਭਰਨੇ ਔਖੇ ਨਾ।
ਐਂ ਤਾਂ ਬੇਬੇ ਤੇਰੀ ਸਹੀ ਗੱਲ ਹੈ ਵੀ ਭਰਨੇ ਔਖੇ ਨੇਗੇ ਬੇਟਾ, ਕਿਆ ਢੋਲੀ ਹੁੰਦਾ ਦੇਖ, ਬੁੜੀਆਂ ਨੂੰ ਤਾਂ ਸੌ ਲੋੜ ਰਹਿੰਦੀ ਹੈਗੀ, ਕਹਿੰਦਾ ਉਹ ਐਵੇਂ ਆ ਬੇਬੇ, ਬੜੇ ਬੜੇ ਕੰਮ ਨਿਕਲ ਜਾਂਦੇ ਨੇ ਆਪਣੇ।
ਕਮਰਾ ਪੁੱਤ ਮੈਂ ਤੇਰੀ ਗੱਲ ਮੰਨਦੀ ਆ ਵੀ ਕਮਰਾ ਬਣ ਜਾਂਦੇ ਨਾ, ਇਹ ਗੱਲ ਕਰ, ਇਹ ਕਿਸ਼ਤਾਂ ਔਖੀ ਕਰਦੀਆਂ ਭਰਨੀਆਂ, ਐ ਔਖਾ ਹੈ।
ਹੂੰ। ਕਿਸ਼ਤਾਂ ਤਾਂ ਚੱਲ ਤੇਰੀ ਮੰਨਦੀ ਆ ਗੱਲ ਵੀ ਹੌਲੀ ਹੌਲੀ ਆਪੇ ਉੱਤਰ ਜਾਂਦੇ ਨੇ ਪੈਸੇ।
ਇਹ ਫਿਰ ਇਹ ਮਿਲਦੇ ਕਿੰਨੇ ਕੁ ਨਾ?
ਬੇਬੇ ਐਂ ਕਹਿੰਦੇ ਨੇਗੇ ਵੀ ਚਾਲੀ ਪੰਜਾਹ ਤੱਕਰ ਮਿਲ ਜਾਂਦਾ ਹੈ, ਤੇ ਉਹ ਤੋਂ ਜੇ ਦੂਜੀ ਕਰਾਂਗੇ ਤਾਂ ਸੱਤਰ ਅੱਸੀ ਨੱਬੇ ਤੱਕਰ ਮਿਲ ਜਾਂਦੀ ਹੈ। ਤੇ ਨਾਲੇ ਐਂ ਵੀ ਕਿਹਾ ਸੀਗਾ ਉਹਨਾਂ ਨੇ ਤੇ ਵੀ ਬੁੜੀਆਂ ਨੂੰ ਇਕੱਠੀਆਂ ਕਰਨਾ ਹੈਗਾ, ਬੁੜੀਆਂ ਇਕੱਠੀਆਂ ਕਰਕੇ ਗਰੁੱਪ ਬਣਾ ਕੇ ਵੀ ਫੇਰ ਮਿਲੂਗਾ।
ਫਿਰ ਮੈਂ ਜੱਗੀ ਨਾਲ ਰਾਏ ਕਰਕੇ ਤੈਨੂੰ ਮੈਂ ਘਰੇ ਦੱਸਿਆਉਂਗੀ।
ਹਾਂ, ਤੇ ਜੇ ਤੇਰੀ ਸਲਾਹ ਹੋਈ ਤਾਂ ਤੂੰ ਮੈਨੂੰ ਘਰੇ ਦੱਸਿਆ ਆਈ।
ਮੈਂ ਜੱਗੀ ਨਾਲ ਕਰਕੇ ਰਾਏ ਤੈਨੂੰ ਘਰੇ ਦੱਸਿਆਉਂਗੀ।
ਠੀਕ ਹੈ, ਤੂੰ ਮੈਨੂੰ ਆ ਜੀ ਫਿਰ ਦੱਸਿਆ ਆਈ।
ਹਾਂ ਹਾਂ, ਮੈਂ ਉਹਨੂੰ ਦੱਸ ਦੂੰ।
ਐ ਮੈਂ ਸੋਡਾ ਵੀ ਲਾਉਣਾ ਉਹ ਨਿਕਲ ਜੂਗਾ।
ਬਹਿ ਜਾ, ਮੈਂ ਚਾਹ ਲਿਆਉਂਦੀ ਕਰਕੇ।
ਨਾ ਨਾ ਬੇਬੇ, ਆਪਣੀ ਇਕੱਠਿਆਂ ਦੀ ਚਾਹ, ਜਿੱਦਣ ਲੋਨ ਮਿਲ ਗਿਆ ਆਪਾਂ ਨੂੰ ਉਦੋਂ ਇਕੱਠੀ ਪੀਵਾਂਗੇ ਚਾਹ ਤਾਂ।
ਚੱਲ ਚੰਗਾ ਪੁੱਤ, ਫਿਰ ਕੋਈ ਨਾਲ ਪੀਵਾਂਗੇ ਉਦੋਂ।
ਠੀਕ ਹੈ, ਠੀਕ ਹੈ।
ਆ ਕੌਣ ਦੀ ਬੇਬੇ ਜਿਹੜੀ ਬੋਲੀ ਜਾਂਦੀ ਦੀ?
ਉਹ ਤਾਂ ਪੁੱਤ ਆਮਨ ਆਈ ਸੀ। ਨਾ ਤਾਂ ਕਹਿੰਦੀ ਮੈਂ ਬੇਬੇ ਨੂੰ ਮਿਲਿਆ ਨਾ, ਨਾਲੇ ਕਹਿੰਦੀ ਇੱਕ ਕੰਮ ਦੀ ਗੱਲ ਕਹੀ ਉਹ।
ਹਾਂ। ਹਾਂ।
ਬੁੱਢੀਆਂ ਨੂੰ ਲੋਨ ਮਿਲਦਾ ਹੈ।
ਅੱਛਾ।
ਤੇ ਹੁਣ ਤੂੰ ਦੱਸ ਆਪਾਂ ਕਿਵੇਂ ਕਰੀਏ?
ਲਾਉਣ ਦਾ ਤਾਂ ਬੇਬੇ ਔਖਾ ਬਾਹਲਾ ਹੁੰਦਾ ਹੈ, ਭਰਨਾ ਔਖਾ ਹੋ ਜੂ ਆਪਾਂ ਨੂੰ।
ਉਹ ਤਾਂ ਔਖਾ ਤਾਂ ਹੈਗਾ, ਮੈਨੂੰ ਵੀ ਪਤਾ ਹੈ ਵੀ ਆਪਣਾ ਲੈਣਾ ਦੇਣਾ ਉੱਤਰ ਜੀ। ਨਾਲੇ ਤੈਨੂੰ ਮੈਂ ਮੋਟਰਸਾਈਕਲ ਜੇ ਬਚ ਗਿਆ, ਫਿਰ ਤੈਨੂੰ ਮੋਟਰਸਾਈਕਲ ਦਵਾ ਦੂੰ ਮੈਂ।
ਹੁਣ ਦਿੰਦੇ ਕਿੰਨੇ ਨੇ ਫਿਰ?
ਪੰਜਾਹ ਸੱਠ ਕਹਿੰਦੇ ਨਾ ਤਾਂ ਵੀ ਇੰਨਾ ਮਿਲਦਾ ਹੈ।
ਅੱਛਾ।
ਉਹ ਕਹਿੰਦੀ ਵੀ ਅਹ, ਹੁਣ ਤੂੰ ਦੱਸ ਮੈਂ ਕਿਵੇਂ ਕਰਾਂ ਹੁਣ, ਮੈਂ ਤਾਂ ਉਵੇਂ ਕੁਝ ਕਰ ਲੂੰਗੀ।
ਚੱਲ ਜੇ ਐਵੇਂ ਹੈ ਬੱਲ ਗੱਲ ਤਾਂ ਤੇਰੀ ਸਹੀ ਹੈ।
ਮੈਂ ਉਹਨੂੰ ਆਈ ਕਿਹਾ ਮੈਂ ਕਿਹਾ ਮੈਂ ਜੱਗੀ ਨਾਲ ਕਰਕੇ ਰਹਿ ਵੀ ਮੈਂ ਫਿਰ ਤੈਨੂੰ ਘਰੇ ਦੱਸਿਆ ਆਊਂਗੀ। ਕਹਿੰਦੀ ਉਹ ਗਰੁੱਪ 'ਚ ਸਾਰੀਆਂ ਇਕੱਠੀਆਂ ਕਰਕੇ ਵੀ ਫੇਰ ਉਹ ਕਰਦੀਆਂ ਨੇ। ਵੀ ਤੂੰ ਜੇ ਥੋੜੀ ਸਲਾਹ ਹੈ ਤਾਂ ਮੈਨੂੰ ਘਰੇ ਦੱਸੇ, ਮੈਂ ਹੁਣ ਉਹਨੂੰ ਦੱਸ ਕੇ ਆਉਂਦੀ ਹਾਂ।
ਹੂੰ। ਹਾਂ ਫਿਰ ਦੱਸਿਆ, ਫਿਰ ਦੇਖ ਲਓ ਇਕੱਠੇ ਹੋ ਕੇ ਭਰ ਲਓ ਫਿਰ, ਹੋਰ ਕੀ ਹੈ।
ਹੋਰ ਫਿਰ ਆਏ ਆ, ਮੈਂ ਕਿਹਾ ਮੈਂ ਦੱਸੀ ਆਵਾਂ ਹੈ।
ਹਾਂ ਦੱਸਿਆ ਫਿਰ।
ਲੈ ਆ ਗਈ, ਮੈਂ ਤਾਂ ਤੈਨੂੰ ਕਹਿੰਦੀ ਸੀ ਮੈਂ ਕਿਹਾ ਵੀ ਦੱਸ ਕੇ ਆਉਂਦੀ, ਤੂੰ ਮੈਨੂੰ ਰਾਜੀ ਮਿਲ ਗਈ।
ਅੱਛਾ। ਉਹ ਤਾਂ ਬੇਬੇ ਮੈਂ ਦੀ ਸਾਡੇ ਘਰੇ ਬੁੜੀਆਂ ਆ ਰਹੀਆਂ ਨੇਗੀਆਂ ਸਾਰੀਆਂ, ਤੇ ਮੈਂ ਤਾਂ ਇਹੀ ਪੁੱਛਣ ਆਈ ਸੀਗੀ ਤੈਨੂੰ ਵੀ ਤੁਹਾਡੀ ਕੀ ਰਾਏ ਬਣੀ ਹੈਗੀ।
ਅਸੀਂ ਸਾਡੀ ਰਾਏ ਬਣ ਗਈ, ਮੈਂ ਤਾਂ ਤੈਨੂੰ ਤਾਂ ਹੀ ਆਈ ਸੀ ਤੇ ਮੈਂ ਹੁਣ ਦਸ ਪੰਦਰਾਂ ਮਿੰਟਾਂ ਤੱਕ ਆ ਜਾਊਂਗੀ।
ਹਾਂ। ਅੱਛਾ, ਚੱਲ ਤੂੰ ਛੇਤੀ ਆ ਜੀ ਫਿਰ।
ਨਾ ਛੇਤੀ ਆ ਜੂ ਮੈਂ।
ਠੀਕ ਹੈ।
ਤੇ ਮੰਮੀ ਪਤਾ ਨਹੀਂ ਕਿੱਧਰ ਭੱਗ ਗਈ ਲੈ, ਐ ਨਹੀਂ ਹੈਗਾ ਵੀ ਦੱਸ ਕੇ ਵਗ ਜੇ, ਗੇਟ ਵੀ ਖੁੱਲੇ ਛੱਡ ਗਈ ਲੈ। ਚੱਲ ਆ ਜੂਗੀ ਆਪ ਹੀ, ਕੀ ਪਤਾ। ਆਏ ਹਾਏ। ਤੂੰ ਕਿੱਧਰ ਗਈ ਦੀ ਮੰਮੀ?
ਮੈਂ ਤਾਂ ਅਮਨ ਕੇ ਗਈ ਸੀ ਲਾਉਣ ਪਰਾਂ, ਉਹ ਸਾਰੀਆਂ ਇਕੱਠੀਆਂ ਹੋ ਰਹੀਆਂ ਤੀਆਂ, ਉਹ ਕਹਿੰਦੀ ਛੇਤੀ ਆ ਜਾ ਲੇਟ, ਮੈਂ ਤਾਂ ਭੁੱਲ ਗਈ, ਆਈ ਖੁੱਲੇ ਛੱਡ ਗਈ।
ਹਾਂ। ਅੱਛਾ, ਉਹ ਗੇਟ ਖੁੱਲ੍ਹਾ ਛੱਡ ਗਈ, ਮੈਂ ਨਾ ਦੱਸ ਕੇ ਗਈ ਹੈ।
ਫਿਰ ਤੂੰ ਕਰੇ ਹੈ ਨੀ, ਮੈਂ ਦੱਸਾਂ ਕਿਹਨੂੰ?
ਅੱਛਾ, ਕੀ ਕਹਿੰਦੇ ਫਿਰ?
ਉਹ ਕਹਿੰਦੇ ਵੀ ਲੋਨ ਭਰਤਾ ਵੀ ਪੰਦਰਾਂ ਵੀਹ ਦਿਨਾਂ ਤੱਕ ਸੁਣ ਲਾਉਂਗੇ।
ਚੱਲ ਵਧੀਆ ਹੈ, ਡੰਗਾ ਲੈ ਜੂਗਾ, ਹੋਰ ਕੀ ਹੈ, ਕਿਤੇ ਉੱਤਰ ਜਾਣਗੇ ਪੈਸੇ ਦੋ ਚਾਰ। ਚੱਲ।
ਉੱਥੇ ਮੈਂ ਤਾਂ ਆਉਣ ਕੇ ਜਾਣਾ ਹੈਗਾ, ਤੈਨੂੰ ਦੱਸਣ ਆਈ ਹਾਂ, ਕੋਈ ਕੰਮ ਹੋਊਗਾ ਉੱਥੇ।
ਅੱਛਾ, ਉਹਨੇ ਕਿਵੇਂ ਬੁਲਾ ਲਿਆ?
ਉਹ ਉੱਥੇ ਗਈ ਨੂੰ ਪਤਾ ਲੱਗੂ ਮੈਨੂੰ, ਮੈਨੂੰ ਕੀ ਪਤਾ। ਹਾਂ।
ਚੱਲ ਜਾਇਆ ਮੈਂ ਫਿਰ।
ਮੈਂ ਜਾ ਕੇ ਆਉਂਦੀ ਹਾਂ।
ਕੀ ਪਤਾ ਕੀ ਕੰਮ ਹੋਊਗਾ ਹੁਣ। ਚੱਲ।
ਇਹ ਥੱਕ ਗਈ, ਐਡੀ ਦੂਰ ਘਰ ਪਿਆ ਹੈਗਾ, ਅੰਤੇ ਨਹੀਂ, ਇਹ ਬਾਹਲੀ ਦੂਰ ਪੈ ਜਾਂਦਾ।
ਜਾਏ ਨਹੀਂ।
ਹਾਂ ਜਾਏ ਪੁੱਤ।
ਆ ਕੇ ਮੇਜ਼ ਕੀ ਹੈ?
ਆਹ ਲਾਉਂਦੇ ਪੈਸੇ।
ਅੱਛਾ, ਦੇ ਤੇ ਉਹਨਾਂ ਨੇ।
ਦੇ ਦੇ ਸਾਰਿਆਂ ਨੂੰ, ਤੇ ਆਪਣੇ ਪੰਦਰਾਂ ਵੀਹ ਦਿਨਾਂ ਤੱਕ ਕਿਹਾ ਤੇ ਉਹਨੇ ਉਹਨੇ ਆਮਨੇ ਤਾਂ ਹੀ ਫੋਨ ਕਰਿਆ ਮੈਨੂੰ ਵੀ ਆਪਦੇ ਪੈਸੇ ਲੈ ਜਾਓ ਭਾਈ, ਸਾਰਿਆਂ ਦੇ ਆ ਗਏ ਨਾ।
ਅੱਛਾ ਅੱਛਾ।
ਤੇ ਹੁਣ ਦਫ਼ਤਰ ਨਾਲ ਜਾ ਟੋਕਾ ਤਾਰਦੀ ਹੈ।
ਹੂੰ।
ਨਾਲੇ ਜੇ ਬਚ ਕੇ ਤੂੰ ਮੋਟਰਸਾਈਕਲ ਦਾ ਦੇਖ ਲਈ।
ਹਾਂ, ਉਹ ਤਾਂ ਠੀਕ ਹੈ, ਮੈਂ ਮੋਟਰਸਾਈਕਲ ਦਾ ਬਾਅਦ 'ਚੋਂ ਦੇਖਾਂਗੇ, ਐਂ ਵੀ ਕਿੱਦਾਂ ਲੈਣਾ ਦੇਣਾ ਉੱਤਰ ਜੇ ਹਨਾ।
ਲੈਣ ਦੇਣ ਸਾਰੀ ਉਤਰ ਜੂਗਾ ਤੇ ਨਾਲ ਹੀ ਮੋਟਰਸਾਈਕਲ ਦੇਖਦਾ ਉਹਦਾ।
ਚੱਲ ਮੋਟਰਸਾਈਕਲ ਦੇਖਾਂਗੇ ਬੰਦੇ, ਐਂ ਵੀ ਪਹਿਲਾਂ ਲੈਣਾ ਦੇਣਾ ਤਾਰ ਲਈਏ।
ਚਲੋ ਜਿਵੇਂ ਤਾਂ ਕਰਨਾ ਕਰ ਲੈ, ਮੈਂ ਤਾਂ ਤੈਨੂੰ ਫੜਾ ਤੇ ਲੈ ਕੇ।
ਚੱਲ ਠੀਕ ਹੈ ਮੰਮੀ, ਚੱਲ ਵਧੀਆ ਤਾਂ ਬਹੁਤ ਵਧੀਆ ਹੋ ਗਿਆ।
ਆ ਗਿਆ ਪੁੱਤ?
ਹਾਂ ਮੰਮੀ, ਆ ਗਿਆ।
ਵਧਾਈਆਂ ਪੁੱਤ ਤੈਨੂੰ ਤੇਰੇ ਮੋਟਰਸਾਈਕਲ ਦੀਆਂ।
ਤਾਂ ਰੱਬ ਸਭ ਨੂੰ ਵਧਾਵੇ। ਆ ਗੇਟ ਆਇਆ ਮਾਂ ਮੈਂ।
ਲਾਇਆ।
ਹੋਰ ਵਧੀਆ ਮਿਲ ਗਿਆ ਹਨਾ।
ਵਧੀਆ ਮਿਲ ਗਿਆ ਪੁੱਤ, ਬਹੁਤ ਸੋਹਣਾ ਹੈ। ਆਪਾਂ ਨੂੰ ਵੀ ਪੁੱਤਾਂ ਬਰਾਬਰ ਹੈ ਰਹਿੰਦਾ ਇਹ।
ਹੋਰ ਹੋਰ
ਦੋ ਹੋ ਗਏ ਮੇਰੇ ਪੁੱਤ ਹੁਣ। ਬਾਬਰ ਸ਼ੇਰ ਮੇਰਾ ਵਧੀਆ ਹੋ ਗਿਆ, ਵਧੀਆ ਸੋਹਣਾ। ਕਿੰਨੇ ਕੁ ਜਾ ਆ ਗਿਆ ਪੁੱਤ ਇਹ?
ਇਹ ਆ ਗਿਆ ਵੀਹ ਦਾ ਮੰਮੀ, ਵਧੀਆ ਦੇਤਾ, ਚੱਲ ਐ ਵੀ ਨਵੇਂ ਵਰਗੀ ਪਏ।
ਇਹ ਆ ਗਿਆ, ਬਹੁਤ ਵਧੀਆ ਹੈਗਾ, ਨਵਾਂ ਹੀ ਹੈ ਤਾਂ ਹੈਨਾ।
ਹੋਰ ਹੋਰ
ਆਹ ਦੇ ਕਾਠੀ ਕਿੰਨੀ ਸੋਹਣੀ ਹੈ, ਬਾਹਲੀ ਸੋਹਣਾ ਤਾਂ।
ਹੋਰ ਚੱਲ ਐ ਵੀ ਆਣਾ ਜਾਣਾ ਸੌਖਾ ਹੋ ਜਾਊਗਾ ਹੁਣ।
ਹਾਂ ਹੋਰ ਪੁੱਤ, ਫਿਰ ਹੁਣ ਆਪਣੇ ਬਾਹਰ ਅੰਦਰ ਜਾਣਾ, ਦੇਖ ਆਪਾਂ ਨੂੰ ਮੌਜ ਹੋ ਗਈ ਹੁਣ।
ਹੋਰ ਚੱਲ।
ਹੈ ਕਿੰਨਾ ਖੇਤੀ ਸਾਈਕਲ ਤੇ ਤਾਂ ਤੈਨੂੰ ਵੀ ਖੇਤੀ, ਮੈਨੂੰ ਸੋਚ ਰਹਿੰਦੀ।
ਹੋਰ ਹੋਰ ਚੱਲ ਵਧੀਆ ਮੰਮੀ, ਚੱਲ।
ਚੱਲ ਵਧੀਆ ਪੁੱਤ, ਸੁੱਖ ਨਾਲ।
ਹਾਂ ਲੈ ਮੈਂ ਤਾਂ ਪੈਸੇ ਵੀ ਮੁੱਕ ਗਏ ਫੋਨ ਚੋਂ, ਢਾਈ ਸੌ ਦਾ ਤਿੰਨ ਸੌ ਦਾ ਪੈਸੇ ਪੈਂਦੇ ਨੇ ਇਹਦੇ ਵਿੱਚ, ਹੁਣ ਕਿਵੇਂ ਕਰਾਂ ਲੈ, ਫੋਨ ਕਰਨ ਕਣੀ ਵੀ ਗਏ। ਚੱਲ ਦੇਖਦੇ ਹਾਂ ਹੁਣ ਕੀ ਬਣਦਾ। ਤੂੰ ਕਿੱਧਰੋਂ ਆਈ ਅੰਮੀ?
ਵੀ ਪੁੱਤ ਮੈਂ ਤਾਂ ਗੁਆਂਢੀਆਂ ਦੇ ਗਈ ਸੀ, ਮੈਂ ਇੱਕ ਗੱਲ ਹੋਰ ਸੁਣ ਕੇ ਆਈ ਹਾਂ।
ਹਾਂ,
ਉਹ ਕਹਿੰਦੇ ਵੀ ਪੰਦਰਾਂ ਦਿਨਾਂ ਮਗਰੋਂ ਹਜ਼ਾਰ ਰੁਪਇਆ ਭਰਨਾ ਹੈ।
ਇਹ ਕੀ? ਕਾਹਦਾ?
ਵੀ ਕਿਸ ਦਾ?
ਕਿਹੜੀ ਕਿਸ਼ਤ ਆ?
ਜਿਹੜੇ ਆਪਣੇ ਉਹ ਕਰਾਈਏ ਲੋਨ ਕਢਾਏ।
ਪੰਦਰਾਂ ਦਿਨਾਂ ਬਾਅਦ?
ਹਾਂ, ਮੈਂ ਤਾਂ ਹੁਣ ਮੈਨੂੰ ਤਾਂ ਪਹਿਲਾਂ ਪਤਾ ਹੀ ਨਹੀਂ ਸੀ।
ਲੈ ਪੰਦਰਾਂ ਦਿਨਾਂ ਬਾਅਦ ਆਪਾਂ ਹਜ਼ਾਰ ਰੁਪਏ ਕਿੱਥੋਂ ਭਰ ਦਾਂਗੇ ਲੈ?
ਫਿਰ ਹੁਣ ਤਾਂ ਭਰਨਾ ਪਊਗਾ, ਹੋਰ ਕੀ ਕਰੇ ਹੁਣ।
ਮੈਂ ਤਾਂ ਪਹਿਲਾਂ ਨਹੀਂ ਪਤਾ ਕਰਨਾ ਸੀ ਬਈ ਇਹ ਕੁਛ ਹੈ।
ਉਹ ਪੁੱਤ ਮੈਨੂੰ ਤਾਂ ਪਤਾ ਹੀ ਨਹੀਂ ਪਹਿਲਾਂ ਵੀ ਆਹ ਕੁਛ ਵੀ ਪੰਦਰਾਂ ਦਿਨਾਂ ਚ ਹਜ਼ਾਰ ਰੁਪਇਆ ਭਰਾਉਣਗੇ।
ਲੈ ਵੀ ਤੇ ਗੰਡੇ ਲੈ, ਹੁਣ ਪੰਦਰਾਂ ਦਿਨਾਂ ਬਾਅਦ ਆਪਾਂ ਕਿੱਥੋਂ ਹਜ਼ਾਰ ਰੁਪਏ ਭਰ ਦਾਂਗੇ?
ਫਿਰ ਹੁਣ ਤਾਂ ਪੁੱਤ ਭਰਨਾ ਹੀ ਪਊਗਾ। ਹੁਣ ਮੈਂ ਮੈਂ ਤਾਂ ਕਰਿਆ ਚੰਗੇ ਨੂੰ, ਮੈਨੂੰ ਕੀ ਪਤਾ ਵੀ ਇਹ ਪੰਦਰਾਂ ਦਿਨਾਂ ਮਗਰੋਂ ਭਰਾਇਆ ਕਰਨਗੇ।
ਮੈਂ ਤਾਂ ਫੋਨ 'ਚ ਨਹੀਂ ਪੈਸੇ ਪਵਾਏ ਢਾਈ ਸੌ ਰੁਪਈਆ, ਤੂੰ ਹਜ਼ਾਰ ਰੁਪਈਆ ਪੰਦਰਾਂ ਦਿਨਾਂ ਬਾਅਦ ਕਹਿੰਦੀ ਹੈਗੀ।
ਫਿਰ ਉਹ ਤਾਂ ਹੁਣ ਕਰਨਾ ਪਊਗਾ। ਹੁਣ ਮੈਂ ਤਾਂ ਆਪਦੇ ਫਾਇਦੇ ਨੂੰ ਕਰਿਆ ਸੀ, ਮੈਨੂੰ ਕੀ ਪਤਾ ਵੀ ਇਹ ਪੰਦਰਾਂ ਦਿਨਾਂ ਚ ਭਰਾਇਆ ਕਰਨਗੇ।
ਤਾਂ ਪਹਿਲਾਂ ਤਾਂ ਪਤਾ ਕਰਨਾ ਸੀਗਾ, ਹੁਣ ਕਹਿੰਦੀ ਬਾਹਰੋਂ ਪਤਾ ਲੱਗਿਆ, ਬਾਹਰੋਂ ਪਹਿਲਾਂ ਨਹੀਂ ਪਤਾ ਕਰਿਆ ਤੈਂ।
ਮੈਂ ਅੱਜ ਹੀ ਕਹਿੰਦੀ, ਮੈਨੂੰ ਤਾਂ ਅੱਜ ਹੀ ਪਤਾ ਲੱਗਿਆ, ਕਹਿੰਦੀ ਪੰਦਰਾਂ ਦਿਨਾਂ ਮਗਰੋਂ ਭਰਾਉਣਗੇ, ਕਹਿੰਦੀ ਜਿਹਨੂੰ ਲੋਨ ਮਿਲਿਆ ਸਾਰਿਆਂ ਨੂੰ।
ਹੁਣ ਕਿੱਥੋਂ ਕਰੋਗੇ ਐਂ ਤਾਂ ਦੱਸੋ, ਕਿਵੇਂ ਕਰ ਲਾਂਗੇ ਹੁਣ ਹਜ਼ਾਰ ਰੁਪਈਆ ਕਿੱਥੇ ਭਰ ਦਾਂਗੇ?
ਇਹ ਹੁਣ ਤਾਂ ਫਿਰ ਕਰਨਾ ਪਊਗਾ, ਔਖੇ ਕਰੀਏ ਸੌਖੇ ਕਰੀਏ। ਹੁਣ ਇਹ ਪੰਦਰਾਂ ਦਿਨਾਂ ਚ ਤਾਂ ਇਹ ਮੈਨੂੰ ਭਰਨੇ ਪਿਆ ਕਰਨਗੇ ਹੁਣ।
ਤੈਂ ਤਾਂ ਕਹਿਤਾ ਭਰਨਾ ਪਊਗਾ।
ਫਿਰ ਹੋਰ ਕੀ ਕਰੀਏ ਹੁਣ?
ਕਰ ਲੋ ਘਿਓ ਨੂੰ ਭਾਂਡਾ।
ਫਿਰ ਮੈਂ ਤਾਂ ਚੰਗੇ ਨੂੰ ਕਰਿਆ ਜੀ, ਮੈਨੂੰ ਕੀ ਪਤਾ ਵੀ ਇਹ ਪੰਦਰਾਂ ਦਿਨਾਂ 'ਚ ਹੀ ਕਹਿ ਦਿਆ ਕਰਨਗੇ। ਹੁਣ ਜੇ ਪਹਿਲਾਂ ਪਤਾ ਹੁੰਦਾ ਫਿਰ ਮੈਂ ਕਾਹਨੂੰ ਕਰਦੀ ਤੇ ਇਸ ਕੋ, ਮੈਂ ਤਾਂ ਲੋੜ ਹੀ ਨਹੀਂ ਕਰਨੀ।
ਫਿਰ ਹੁਣ ਤਾਂ ਟੈਨਸ਼ਨ ਖੜੀ ਕਰਤੀ ਲੈ।
ਫਿਰ ਟੈਨਸ਼ਨ ਤਾਂ ਹੁਣ ਹੋਊਗੀ ਉਹ ਤਾਂ, ਹੁਣ ਕੀ ਕਰੀਏ ਫਿਰ ਹੁਣ।
ਸਤਿ ਸ੍ਰੀ ਅਕਾਲ ਬੇਬੇ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਠੀਕ ਹੋ?
ਹਾਂ, ਠੀਕ ਠਾਕ ਪੁੱਤ।
ਹਾਂ, ਐਂ ਕਹਿੰਦੀ ਸੀ ਮੈਂ ਤੈਨੂੰ ਵੀ ਉਹ ਹਜ਼ਾਰ ਰੁਪਏ ਦੀ ਕਿਸ਼ਤ ਕਹਿੰਦੀ ਸੀ ਕਿ ਉਹ ਸਾਡੇ ਘਰੇ ਇਕੱਠੀਆਂ ਹੋ ਰਹੀਆਂ ਨੇਗੀਆਂ।
ਕੋਈ ਨੀ ਪੁੱਤ, ਭਰਾਂਗੇ ਜ਼ਰੂਰ, ਤੇ ਜੱਗੀ ਨੂੰ ਆ ਜਾਂਦੇ ਫਿਰ ਮੈਂ ਤੁਹਾਡੇ ਘਰੇ ਆਪੇ ਹੀ ਆ ਜਾਊਂਗੀ, ਭਰਿਆ ਕਰੋ।
ਅੱਛਾ, ਅੱਜ ਦੀ ਤਰੀਕ ਹੈ ਬੇਬੇ, ਮਾੜਾ ਜਿਹਾ ਛੇਤੀ ਆ ਜੀ, ਮੈਂ ਘਰੇ ਹੀ ਆਂਗੀ।
ਨਾ ਕੋਈ ਗੱਲ ਨਹੀਂ, ਆ ਜਾਊਂਗੀ ਮੈਂ। ਠੀਕ ਹੈ।
ਠੀਕ ਹੈ, ਬਸ ਬੇਬੇ।
ਫਿਰ ਚਾਹ ਪਾਣੀ?
ਮੰਮੀ ਰੋਟੀ ਬਣ ਗਈ?
ਰੋਟੀ ਤਾਂ ਬਣ ਗਈ ਪੁੱਤ, ਮੇਰੀ ਇੱਕ ਗੱਲ ਸੁਣ।
ਹਾਂ।
ਉਹ ਆਉਣ ਆਈ ਸੀ ਕਿਸ਼ਤ ਨੂੰ, ਉਹ ਕਹਿੰਦੀ ਅੱਜ ਭਰਨੀ ਆ, ਕਹਿੰਦੀ ਸਾਰੀਆਂ ਭਰਨ ਲੱਗ ਰਹੀਆਂ, ਤੁਸੀਂ ਭਰੋ ਕਹਿੰਦੀ ਅੱਜ।
ਲੈ ਹੁਣ ਕਿਸ ਤੋਂ ਕਿੱਥੇ ਭਰੀ, ਤੈਨੂੰ ਪਤਾ ਤਾਂ ਹੈਗਾ ਮੰਮੀ।
ਫਿਰ ਹੁਣ ਕਿਸ ਤਰ੍ਹਾਂ ਭਰਨੀ ਪਊਗੀ?
ਲੈ ਹੁਣ ਮੈਂ ਕਿੱਥੋਂ ਉਹ ਕਰਾਂ ਵੀ ਤੈਨੂੰ ਪਤਾ ਤੂੰ ਲਾਰਾ ਲਾ ਦਿੰਦੀ ਵੀ ਕੋਈ ਊਂ ਕਹਿ ਦਿੰਦੀ ਭਈ ਬਹਾਨਾ ਵੀ ਭਈ ਐਂ ਕਰਕੇ ਐ ਕੋਈ ਗੱਲ ਹੈ।
ਪੁੱਤ ਪਹਿਲੀ ਕਿਸ਼ਤ ਹੈ, ਹੁਣ ਕੇਰਾਂ ਤਾਂ ਆਪਾਂ ਨੂੰ ਭਰਨੀ ਪਊਗੀ, ਫਿਰ ਆਪਾਂ ਦੇਖਾਂਗੇ ਵੀ ਕਿਵੇਂ ਕਰਿਆ ਕਰਿਆ ਕਰਾਂਗੇ। ਵੀ ਹੁਣ ਤਾਂ ਕੇਰਾਂ ਤਾਂ ਨਹੀਂ ਉਹਨੂੰ ਐ ਕਿਹਾ ਜਾਂਦਾ ਵੀ ਮੈਂ ਭਰਤੀ ਨਹੀਂ ਹੈਗੀ, ਔਖਾ ਹੋ ਜਾਊਗਾ।
ਲੈ ਹੁਣ ਕਿੱਥੋਂ ਦੇਵੇਂਗੀ ਫਿਰ ਐਂ ਤਾਂ ਉਹੀ ਗੱਲ ਫਿਰ।
ਫਿਰ ਉਹੀ ਦੇ ਦੇ ਜਿਹੜਾ ਹਜ਼ਾਰ ਰੁਪਇਆ ਪਿਆ ਹੈ।
ਮੈਂ ਉਹ ਤਾਂ ਐਂ ਵੀ ਉਹਨੂੰ ਦੇ ਕੇ ਆਉਣਾ ਦੀ, ਮੈਂ ਉਹਨੂੰ ਕਿਹਾ ਦੀ ਭਈ।
ਫਿਰ ਇਹ ਤਾਂ ਜ਼ਰੂਰੀ ਗੱਲ ਹੈ ਤੇ ਇਹ ਤਾਂ ਆਪਾਂ ਨੂੰ ਦੇਣੇ ਪੈਣਗੇ, ਜੇ ਉਹ ਕਹਿੰਦੇ ਸਾਰੀ ਭਰਨ ਲੱਗ ਰਹੀਆਂ ਨਾ।
ਚਲ ਫਿਰ ਦੇ ਆ ਉਹਨੂੰ, ਫਿਰ ਲੈ ਜਾ ਤੂੰ ਉਹਨੂੰ, ਮੈਂ ਮੁੰਡੇ ਨੂੰ ਖੜਾ ਦੂੰਗਾ ਵੀ ਭਈ ਦੋ ਦਿਨ ਖੜ ਜਾ। ਮੰਮੀ ਉਹ ਮੁੰਡਾ ਟੱਕਰ ਹੈ ਦੀ ਉਹਨਾਂ ਦਾ ਜੈਵਕਾ, ਉਹੀ ਹਜ਼ਾਰ ਰੁਪਏ ਦੇਣਾ ਉਹਦਾ, ਜਿਹੜਾ ਆਪਾਂ ਉਹ ਹਜ਼ਾਰ ਰੁਪਏ ਉਹਨੂੰ ਦੇਣਾ ਤੀ, ਉਹ ਆਪਾਂ ਕਿਸ਼ਤ ਭਰਤੀ।
ਹਾਂ ਤਾਂ ਹਾਂ, ਕੀ ਕਹਿੰਦੀ? ਫਿਰ ਕੋਈ ਨੀ, ਕਹਿੰਦੇ ਦੇ ਦਾਂਗੇ, ਕਹਿੰਦੇ ਕੋਈ ਗੱਲ ਨਹੀਂ ਹੈਗਾ ਕਿ ਅਸੀਂ ਕੀ ਪਿੰਡੋਂ ਭਰਨੇ ਫਿਰ।
ਪਿੰਡੋਂ ਦੀ ਗੱਲ ਨਹੀਂ, ਉਹ ਮੈਂ ਕਬਾੜ ਜਿਹਾ ਪਿਆ ਤੀ ਲੋਹਾ ਜਾਂ ਮੈਂ ਚਲ ਉਹੀ ਵੇਚ ਦਾਂਗੇ।
ਹਾਂ ਸੱਚ, ਉਹ ਪਿਆ ਮੈਨੂੰ ਕਿਹਾ ਹਜ਼ਾਰ ਬਾਰਾਂ ਸੌ ਰੁਪਇਆ ਵੜ ਜੂਗਾ।
ਇੰਨਾ ਹੈਗਾ।
ਹੋਰ ਹੈਗੇ ਵਾਧੂ ਪਿਆ, ਬੋਰੇ ਭਰੇ ਪਏ ਨੇ ਦੋ, ਹੋਰ ਕਿੰਨਾ ਦਾ ਹੈ?
ਚੱਲ ਜੇ ਵੱਟਦਾ ਉਹ ਹੈ ਵੀ ਉਹਦੀ ਢੋਕ ਉਤਰ ਜੂਗੀ ਚੱਲ।
ਚੱਲ ਕੋਈ ਨੀ, ਆਪਾਂ ਵੇਚਾਂਗੇ, ਆ ਜਾਣ ਕਬਾੜ ਵਾਲੇ ਹੁਣ ਤਾਰ ਦੀ।
ਹੋਰ ਚੱਲ ਤੂੰ ਕਰੀ ਹੈ ਫਿਰ ਗੌਰ।
ਨਾ ਕੋਈ ਗੱਲ ਨੀ, ਮੈਂ ਆ ਜਾਂਦਾ, ਮੈਂ ਵੇਚ ਦੂੰਗੀ।
ਠੀਕ ਹੈ।
ਲੈ ਬੇਬੇ ਤਾਂ ਨਾ ਕਿਸ਼ਤ ਵਾਸਤੇ ਹੀ ਨਹੀਂ ਆਈ ਹੈਗੀ। ਲੈ ਇਹਨੂੰ ਐ ਨਹੀਂ ਹੈਗਾ ਵੀ ਮੈਂ ਆਪ ਜਾ ਕੇ ਉਹਨੂੰ ਹਜ਼ਾਰ ਰੁਪਈਆ ਦੇ ਆਵਾਂ। ਲੈ ਪਹਿਲਾਂ ਤਾਂ ਮੈਂ ਕਿਹਾ ਹੀ ਸੀਗੀ, ਲੈ ਹੁਣ ਇਹਨੂੰ ਆਪ ਤੋਂ ਨਹੀਂ ਆਉਂਦੀ ਹੈਗੀ ਵੀ ਆ ਕੇ ਮੈਂ ਅਗਲੀ ਦੇ ਘਰੇ ਫੜਾ ਜਾਂ ਹਜ਼ਾਰ ਰੁਪਈਆ। ਜਮੀ ਲੋੜਾ ਹੀ ਆ ਰਿਹਾ। ਲੈ ਵਰਤੇ ਤਾਂ ਇਹਨਾਂ ਨੇ ਨੇ, ਮੈਂ ਤਾਂ ਨਹੀਂ ਵਰਤੇ ਹੈਗੇ। ਲਾਉਣ ਵੇਲੇ ਤਾਂ ਉਦੋਂ ਕਹਿੰਦੀ ਸੀਗੀ ਵੀ ਨਾ ਮੈਨੂੰ ਲੋਨ ਦਵਾ ਦਿਓ ਛੇਤੀ, ਉਦੋਂ ਤਾਂ ਅਗਲਾ ਕੁਛ ਹੁੰਦਾ, ਹੁਣ ਕੁਛ ਹੈਗਾ। ਅੱਜ ਦੇਖਦੀ ਹਾਂ, ਜਾ ਕੇ ਆਉਂਦੀ ਆਂਗੀ, ਆਪ ਤੋਂ ਹੀ ਜਾਣਾ ਪਊਗਾ, ਆਪ ਤੋਂ ਤਾਂ ਉਹ ਆਉਂਦੀ ਨਹੀਂ ਹੈਗੀ।
ਸਤਿ ਸ੍ਰੀ ਅਕਾਲ ਬੇਬੇ।
ਸਤਿ ਸ਼੍ਰੀ ਅਕਾਲ ਪੁੱਤ, ਹੋ ਠੀਕ ਆ?
ਹਾਂ ਵਧੀਆ, ਤੂੰ ਦੱਸ।
ਠੀਕ ਠਾਕ ਪੁੱਤ, ਤੂੰ ਦੱਸ ਕਿਵੇਂ?
ਮੈਂ ਤਾਂ ਤੇਰੇ ਕੋਲੇ ਉਹਦੇ ਵਾਸਤੇ ਹੀ ਆਈ ਸੀ, ਕਿਸ਼ਤ ਭਰ ਲੈ ਰਹੇ ਨੇ ਲੋਕ, ਅੱਜ ਦੀ ਲਾਸਟ ਹੈਗੀ। ਹੁਣ ਤੁਸੀਂ ਆਏ ਨਹੀਂ ਹੈਗੇ ਆਪ ਤੋਂ ਤਾਂ, ਤੂੰ ਆਪ ਤਾਂ ਦੇਖ ਲਿਆ ਕਰ ਵੀ ਮੈਂ ਕਿਸ਼ਤ ਭਰਨੀ ਆ ਹਜ਼ਾਰ ਰੁਪਏ ਦੀ।
ਕੁੜੇ ਪੁੱਤ, ਇਹ ਨਾ ਸਾਡਾ ਹੱਥ ਤੰਗ ਹੈਗਾ।
ਐਂ ਤਾਂ ਬੇਬੇ ਹਰੇਕ ਦੀ ਹੱਥ ਤੰਗ ਹੁੰਦਾ, ਅਸੀਂ ਵੀ ਤਾਂ ਆਪਦੀ ਕਿਸ਼ਤ ਭਰਦੀਆਂ, ਸਾਰੀਆਂ ਭਰ ਲੈ ਰਹੀਆਂ ਨੇਗੀਆਂ।
ਤੂੰ ਐ ਕਰਦੇ ਕਿ ਅਸੀਂ ਇੱਥੇ ਹਜ਼ਾਰ ਰੁਪਏ ਦੇਣ ਦੀ ਕਬਾੜ ਵੇਚ ਕੇ ਦਿੱਤਾ ਹੈ।
ਹਾਂ।
ਤੂੰ ਐਂ ਕਰ, ਤੂੰ ਆਪਦੇ ਲਵੋ ਭਰ ਦੇ, ਮੈਂ ਇਕੱਠੇ ਨਾ ਦੋ ਹਜ਼ਾਰ ਤੈਨੂੰ ਫੇਰ ਦਿਆਂਗੀ।
ਹੂੰ। ਬੇਬੇ ਭਰ ਤਾਂ ਉਹ ਤਾਂ ਚੱਲ ਤੇਰੀ ਮੰਨਦੀ ਆ ਵੀ ਹੱਥ ਤੰਗ ਹੈਗਾ, ਤੇ ਉਹ ਐਵੇਂ ਆ ਨਾ ਜਦੋਂ ਹੁਣ ਹਜ਼ਾਰ ਰੁਪਇਆ ਨਹੀਂ ਦਿੱਤਾ ਜਾਂਦਾ, ਅਗਲੇ ਦੋ ਹਜ਼ਾਰ ਕਿੱਥੋਂ ਦੇ ਦੇਂਗੀ ਤੂੰ ਕਿਸ਼ਤ ਦਾ?
ਨਾ ਦੇ ਦਾਂਗੇ ਪੁੱਤ, ਜਮੀਨ ਮੈਂ ਤਾਂ ਤੈਨੂੰ ਘਰੇ ਬੈਠੇ ਨੂੰ ਫੜਾ ਜਾਊਂਗੀ।
ਚੱਲ ਐਂ ਕਰ ਬੇਬੇ, ਐਤਕੀ ਤਾਂ ਮੈਂ ਔਖੀ ਸੌਖੀ ਭਰ ਦਿੰਦੀ ਆ ਭਾਈ, ਅੱਗੇ ਤੋਂ ਫਿਰ ਦੋ ਹਜ਼ਾਰ ਜਮ੍ਹਾਂ ਕਰਾਈ, ਮੈਨੂੰ ਆਉਣਾ ਨਾ ਪਵੇ ਬੇਬੇ ਫਿਰ।
ਨਹੀਂ, ਮੈਂ ਆਪੇ ਅੱਜ ਨੂੰ ਤੈਨੂੰ ਤਾਂ ਆਉਣ ਦੀ ਲੋੜ ਹੀ ਨਹੀਂ ਹੈਗੀ, ਮੈਂ ਤੇਰੇ ਕਹੇ ਤੋਂ ਮੈਂ ਪਹਿਲੀ ਵੀ ਆਉਂਗੀ।
ਚੱਲ ਠੀਕ ਆ ਬੇਬੇ, ਮਾੜਾ ਜਿਹਾ ਆਪ ਤੋਂ ਵੀ ਆ ਜਾ ਕਰ।
ਚੱਲ ਕੋਈ ਨੀ ਪੁੱਤ, ਵੈਸੇ ਤੈਨੂੰ ਪਤਾ ਹੀ ਹੈ।
ਕੀ ਕਰੀ ਜਾਂਦੀ ਅੰਮੀ?
ਅੱਜ ਚੁੱਲ੍ਹਾ ਸਾਫ਼ ਕਰਦੀ ਤਾਂ ਉਹ ਮਿੱਟੀ ਲਾ ਦੂੰਗੀ।
ਕਿਆ?
ਦੇਖੋ ਆਮਣਾ ਆਈ ਸੀ ਕਿਸ਼ਤ ਬਾਰੇ।
ਹਾਂ। ਕਿਵੇਂ ਫਿਰ ਹੁਣ ਕਿਸ ਤਰ੍ਹਾਂ ਕਿੱਥੇ ਨੇ ਆਪਣੇ ਕੋਲੇ, ਤੈਨੂੰ ਪਤਾ ਹੈ ਅੰਮੀ, ਉਹੀ ਗੱਲ ਫਿਰ।
ਮੈਂ ਉਹਨੂੰ ਕਹਿ ਤਾ, ਮੈਂ ਇੱਥੇ ਸਾਡਾ ਹੱਥ ਤੰਗ ਹੈ, ਮੈਂ ਕਿਹਾ ਤੂੰ ਦੋ ਕਿਤਾ ਤੂੰ ਭਰ ਦੇ, ਅਗਲੇ ਮਹੀਨੇ ਦੋ ਦੋ ਹਜ਼ਾਰ ਦੀ ਆਊਂ। ਮੈਂ ਕਿਹਾ ਮੈਂ ਤੈਨੂੰ ਕਹਿੰਦੀ ਚੱਲ ਹਾਂ ਠੀਕ ਹੈ, ਕਹਿੰਦੀ ਮੈਨੂੰ ਹੁਣ ਮੈਨੂੰ ਆਉਣਾ ਨਾ ਪਵੇ, ਕਹਿੰਦੀ ਘਰੇ ਪਹੁੰਚਾ ਦੀ।
ਚਲ ਅਗਲੇ ਤਾਂ ਯਾਰ ਪਹੁੰਚਾ ਦਾਂਗੇ, ਚਲੇ ਤਾਂ ਤਾਂ ਵਧੀਆ ਕਰਿਆ।
ਹੋਰ ਮੈਂ ਤਾਂ ਉਹਨੂੰ ਕਹਿ ਤਾ, ਹੁਣ ਤਾਂ ਉਹ ਮੁੜ ਗਈ ਭਈ ਅਗਲੀ ਵਾਰੀ ਆਪਾਂ ਦੋ ਹਜ਼ਾਰ ਲੈ ਕੇ ਮੈਨੂੰ ਪਹਿਲਾਂ ਹੀ ਜਾਣਾ ਪਊਗਾ ਉਹਦੇ ਘਰੇ।
ਚਲੋ ਉਹ ਤਾਂ ਅਗਲੀ ਦਾ ਅਗਲੀ ਦੇਖ ਲਾਂਗੇ ਕਿਵੇਂ ਬਣੂਗਾ ਹਨਾ। ਚਲ ਐਂ ਵੀ ਤੈਂ ਵਧੀਆ ਕਰਿਆ ਤੀ ਇਹ ਤਾਂ।
ਹੋਰ ਇਹਦੀ ਫਿਰ ਮੈਂ ਤਾਂ ਸਾਹਿਬ ਕੱਟਿਆ, ਮੈਂ ਕਿਹਾ ਇਸੇ ਨੂੰ ਕਹਿ ਜਾਂਦੀ ਹਾਂ, ਜੇ ਹੁਣ ਕਹੂੰਗੀ ਮੈਂ ਐਂ ਨਹੀਂ ਕਰਦੀ ਐਂ ਨਹੀਂ ਕਰਦੀ, ਮੈਂ ਲੜ ਕੇ ਜਾਊਗੀ।
ਚਲੋ ਕਿਵੇਂ ਦਾ ਕਿਵੇਂ ਖੱਬਾ ਸੱਜਾ ਕਰਨਾ ਪੈਂਦਾ ਹੈ।
ਕਰ ਲਿਆ, ਹਾਂ ਕਰ ਲਿਆ ਸਹੀ।
ਹੋਰ ਚੱਲ ਅੱਗੇ ਦੀ ਅੱਗੇ ਐਂ ਵੀ ਜੇ ਉਹ ਸਿਸਟਮ ਬਣਿਆ ਤਾਂ ਦੋ ਦੇ ਆਈ, ਅਗਲੀ ਕਿਸ਼ਤ ਵੀ ਹੋ ਜੂ, ਇੱਕ ਇਹ ਹੋ ਜੂਗੀ ਹਨਾ, ਦੋ ਦੋ ਹਜ਼ਾਰ ਰੁਪਇਆ ਫੜਾਇਆ।
ਉਹ ਉਹ ਤਾਂ ਆਪਾਂ ਨੂੰ ਦੇਣੀ ਪਊ ਪੁੱਤ ਫਿਰ, ਉਹ ਤਾਂ ਕਿਹੜਾ ਆਪਾਂ ਪਹਿਲਾਂ ਹੀ ਬਿਉਂਤ ਕਰ ਲਾਂਗੇ।
ਚੱਲ ਹੁਣ ਤਾਂ ਸਰਿਆ, ਚੱਲ ਕੋਈ ਨੀ। ਪਰ ਉਹ ਚੁੱਲ੍ਹਾ ਚੌਂਕਾ ਕਰਕੇ ਫਿਰ ਮੈਨੂੰ ਮੈਂ ਲੱਸੀ ਨੂੰ ਗਿਆ ਦੀ ਲੱਸੀ ਮਿਲੀ ਨਹੀਂ ਹੈਗੀ। ਚੱਲ ਤੂੰ ਚਾਹ ਇਹ ਦੇ ਦੀ ਹੈਂ।
ਮਿਲੀ ਨਹੀਂ ਹੈਗੀ, ਫਿਰ ਮੈਂ ਚਾਹ ਕਰ ਦਿੰਦੀ ਹਾਂ।
ਹੋਰ ਚਾਹ ਨਾਲ ਦੇ।
ਹੁਣ ਲੱਸੀ ਕਿੱਥੇ ਦਿੰਦੀਆਂ ਤੀਵੀਆਂ, ਸਾਰੀ ਡੈਰੀਆਂ ਦਾ ਲਾਲਚ ਕਰਦੀਆਂ ਨਾ।
ਲੈ ਨਾ ਮੈਂ ਸਾਰੇ ਕਿਤੇ ਝਾਕੀ ਜਾਂਦੀ ਹਾਂ, ਲੈ ਕਿਤੇ ਨਹੀਂ ਹੈਗੀ। ਲੈ ਲੈ ਇਹਨੂੰ ਐ ਨਹੀਂ ਹੈਗਾ ਵੀ ਮੈਂ ਕਿਸ਼ਤ ਭਰਨੀ ਹੈਗੀ, ਨਾ ਮੇਰੇ ਘਰੇ ਆਵੇ। ਲੈ ਆਈ ਵਾਰ ਮੈਨੂੰ ਆਉਣਾ ਪੈਂਦਾ ਹੈਗਾ, ਜਮੀ ਸ਼ਰਮ ਤਾਰ ਕੀ ਹੈਗੀ। ਦੇਖਦੀ ਆਂਗੀ ਇੱਧਰ ਉੱਧਰ ਨਾ ਹੋਵੇ ਕਿਤੇ। ਬੇਬੇ ਘਰੇ ਐ? ਲੈ ਬੇਬੇ ਤਾਂ ਮੈਨੂੰ ਦੇਖ ਕੇ ਲੁਕੀ ਫਿਰਦੀ ਐ।
ਕਾਹਨੂੰ ਲੁਕਦੀਆਂ ਕੋਠੇ ਤੋਂ ਆਈਆਂ।
ਬੇਬੇ ਮੇਰੀ ਗੱਲ ਸੁਣ, ਮੈਂ ਤਾਂ ਰੋਜ਼ ਨਾ ਤੈਨੇ ਫਿਰ ਫਿਰ ਕੇ ਮੇਰੇ ਤਾਂ ਲੱਤਾਂ ਵੀ ਥੱਕ ਗਈਆਂ ਤੇਰੇ ਘਰੇ ਆਂਦੀ ਦੀਆਂ, ਆਪ ਤਾਂ ਤੈਂ ਆਉਣਾ ਨਹੀਂ ਹੈਗਾ। ਹੈਂ, ਤੈਨੂੰ ਐ ਨਹੀਂ ਪਤਾ ਸੀਗਾ ਵੀ ਕਿਸ਼ਤ ਦਾ ਟਾਈਮ ਹੋ ਰਿਹਾ, ਵੀ ਭਈ ਮੈਂ ਅਗਲੇ ਦੇ ਪੈਸੇ ਦੇ ਕੇ ਆਵਾਂ।
ਪੁੱਤ ਮੈਨੂੰ ਆ ਦੱਸ, ਹੱਥ ਤੰਗ ਹੈਗਾ, ਨਹੀਂ ਮੈਂ ਤਾਂ ਤੇਰੇ ਘਰੇ ਉੱਪਰ ਜਾਂਦੀ।
ਬੇਬੇ ਹੱਥ ਤਾਂ ਤੰਗ ਸਾਰਿਆਂ ਦੀ ਹੁੰਦਾ ਹੈਗਾ, ਅਸੀਂ ਕਿਹੜਾ ਆਪਦੀ ਕਿਸ਼ਤਾਂ ਭਰਦੇ ਨਹੀਂ ਹੈਗੇ। ਉਦੋਂ ਮੈਂ ਤੈਨੂੰ ਇਹੀ ਤਾਂ ਕਿਹਾ ਸੀਗਾ, ਮੈਂ ਲੋਨ ਇਸ ਕਰਕੇ ਕਰਵਾਇਆ ਸੀਗਾ ਵੀ ਚੱਲ ਹਜ਼ਾਰ ਰੁਪਏ ਦੀ ਕਿਸ਼ਤ ਭਰ ਦਿਆ ਕਰਨਗੇ, ਵੀ ਚੱਲ ਇਹਨਾਂ ਦਾ ਕੰਮ ਸਾਰਦਾ।
ਮੈਂ ਮੈਂ ਤੈਨੂੰ ਐ ਕਹਿੰਦੀ ਆ ਜੇ ਤੂੰ ਆ ਕਿੱਥੇ ਦਾ ਉਹ ਕਰ ਦੇ।
ਨਾ ਬੇਬੇ, ਪਹਿਲਾਂ ਮੈਂ ਤੇਰਾ ਦੋ ਹਜ਼ਾਰ ਭਰਤਾ ਪਈ ਦੇਖ, ਹੁਣ ਨਹੀਂ ਮੈਥੋਂ ਭਰਿਆ ਜਾਂਦਾ ਹੈਗਾ, ਮੇਰਾ ਹੁਣ ਘਰੇ ਪਹੁੰਚਦਾ ਕਰ ਦੇ ਆਪਦਾ।
ਵੀ ਮੈਂ ਦੱਸਾਂ ਤੈਨੂੰ, ਵੀ ਹੁਣ ਤਾਂ ਦੇਖ ਮੈਂ ਤੁਹਾਨੂੰ ਦਿੱਤੇ ਨੀ ਜਾਂਦੇ, ਤੇਰਾ ਇਕੱਠੇ ਹੀ ਮੈਂ ਦਿਆਉਂਗੀ ਮੁੰਡੇ ਨੂੰ ਆ ਜਾ।
ਬੇਬੇ ਹੁਣ ਮੈਨੂੰ ਐ ਨਹੀਂ ਸਮਝ ਮੈਂ ਕਿੱਥੋਂ ਭਰਾਂ, ਤੇਰੀ ਪਹਿਲਾਂ ਨਹੀਂ ਭਰ ਤਾਂ ਦਿੱਤੀ ਮੈਂ। ਮੈਨੂੰ ਤਾਂ ਪਤਾ ਨਹੀਂ ਹੈਗਾ, ਦੇਖ ਜੇ ਤੂੰ ਨਹੀਂ ਕਿਸ਼ਤ ਉਦੋਂ ਦਿੱਤੀ ਜਾਂਦੀ ਭਾਈ ਤੁਸੀਂ ਲੋਨ ਨਾ ਲੈਂਦੇ ਫਿਰ।
ਚੱਲ ਕੋਈ ਨਾ, ਤਾਂ ਦਿੱਤਾ ਵੀ ਜਾਂਦਾ, ਕੋਈ ਗੱਲ ਨਹੀਂ ਹੈਗਾ ਗਰੀਬੀ ਮੇਰੇ ਨੂੰ ਤਾਂ।
ਫਿਰ ਬੇਬੇ ਕਿਸ਼ਤ ਭਰੋ, ਕਿਸ਼ਤ ਭਰੋ, ਜੇ ਲੋਨ ਲੈਤੇ ਜਾਂਦਾ ਤਾਂ ਕਿਸ਼ਤ ਭਰੋ ਭਾਈ ਫਿਰ।
ਕੋਈ ਗੱਲ ਨਹੀਂ, ਮੁੰਡੇ ਨੂੰ ਆ ਜਾਂਦੇ, ਮੈਂ ਨਾ ਉਹਨਾਂ ਨਾਲ ਗੱਲ ਕਰਕੇ ਅਸੀਂ ਬਈ ਤੇਰੇ ਪੈਸੇ ਹੱਥ ਨੂੰ ਉੱਪਰ ਦੇ ਕਰ ਦੂੰਗੀ ਬਸ।
ਹੂੰ। ਫਿਰ ਬਈ ਬੇਬੇ ਮੈਨੂੰ ਆਉਣਾ ਨਾ ਪਵੇ ਬਈ ਦੁਬਾਰੇ, ਦੇਖ ਮੈਨੂੰ ਵੀ ਬਾਹਲਾ ਔਖਾ ਹੈਗਾ। ਮੈਂ ਉਹਦੀ ਤੇਰੇ ਬਾਰ ਕੋਲੇ ਸਾਰੀਆਂ ਕਿਸ਼ਤ ਭਰੀ ਜਾਂਦੀ, ਇੱਕ ਤੁਹਾਡੀ ਕਿਸ਼ਤ ਨਹੀਂ ਆਉਂਦੀ ਹੈਗੀ।
ਚੱਲ ਕੋਈ ਗੱਲ ਨਹੀਂ, ਅੱਠ ਨੂੰ ਅਸੀਂ ਪਹੁੰਚਦੇ ਕਰ ਦਾਂਗੇ, ਕੋਈ ਤੈਨੂੰ ਆਉਣ ਦੀ ਲੋੜ, ਮੈਂ ਆਪੇ ਫੜਾ ਆਉਂਗੀ।
ਭਾਈ ਹੁਣ ਮੈਨੂੰ ਆਉਣਾ ਨਾ ਪਵੇ ਬਸ, ਮੈਂ ਤਾਂ ਤਾਂ ਕਰਕੇ ਕਹਿੰਦੀ ਹਾਂ, ਹੱਥ ਬੰਨ੍ਹ ਕੇ ਕਹਿੰਦੀ ਹਾਂ ਵੀ ਭਾਈ ਮੇਰੀ ਇੱਕ ਕਿਸ਼ਤ ਭਰ ਕੇ ਆਓ ਉੱਥੇ।
ਨਹੀਂ ਆ ਨਾ, ਕੋਈ ਗੱਲ ਨਾ, ਤੁਹਾਨੂੰ ਤੇ ਕੋਈ ਲੋੜ ਨਹੀਂ ਹੈਗੀ, ਤੇ ਮੈਂ ਤੇਰੇ ਹੱਥ ਨੂੰ ਨਾ ਉੱਪਰ ਦੇ ਕਰ ਦੂੰਗੀ।
ਚੱਲ ਠੀਕ ਹੈ।
ਹੋਰ ਚਾਹ ਪਾਣੀ?
ਨਾ ਬਸ।
ਮੁੰਡੇ ਬਾਅਦ ਚ ਜਾਈ, ਮੇਰੀ ਗੱਲ ਸੁਣ ਕੇ ਜਾ।
ਕਿਵੇਂ, ਕੀ ਹੋ ਗਿਆ?
ਉਹ ਤਾਂ ਅਮਨ ਬਰਾਈ ਕੁਛ ਬੋਲ ਕੇ ਗਈ ਹੈ ਭਾਈ।
ਕਿਉਂ, ਉਹਨੇ ਕੀ ਕਹਿਤਾ?
ਕਿਸ ਬਾਰੇ ਕਹਿੰਦੀ ਲੈ ਉਦੋਂ ਲਾਉਣ ਬਾਰੇ ਕਹਿੰਦੀ ਤਿਆਰ ਹੋ ਗਏ, ਕਹਿੰਦੀ ਹੁਣ ਲੈ ਭਰ ਨੌ ਨੀ ਦਿੰਦੇ ਹੈਗੇ, ਪਹਿਲਾਂ ਭਰਤੀ ਕਹਿੰਦੀ ਹੁਣ ਦੋ ਹਜ਼ਾਰ ਹੋ ਗਿਆ, ਕਦੋਂ ਦੇਵੋਗੇ?
ਹੈਂ?
ਕਹਿੰਦੀ ਉਦੋਂ ਨਾ ਨਾ ਲੈਂਦੇ, ਕਹਿੰਦੀ ਲਾਉਣ।
ਮੈਂ ਉਹਦੇ ਵੀ ਸਾਰੇ ਨਹੀਂ ਅਗਲੀ ਦੇ, ਫਿਰ ਹੁਣ ਭਈ ਅਗਲੀ ਤਾਂ ਕਹੂਗੀ ਇਹ।
ਫਿਰ ਹੁਣ ਕੀ ਹੀਲਾ ਮਾਰਨਾ ਚਾਹੀਦਾ ਮੈਨੂੰ, ਮੈਂ ਤਾਂ ਦੱਸ ਦੇ।
ਤੂੰ ਐਂ ਕਹਿ ਦਿੰਦੀ, ਕਹਦੇ ਜਿਵੇਂ ਉਦੋਂ ਤੁਹਾਡਾ ਭਈ ਚੱਲ ਦੋ ਹਜ਼ਾਰ ਉਹ ਕਰਿਆ ਸੀ, ਹੁਣ ਤੂੰ ਐਤਕੀ ਉਹ ਕਰ ਲੈ ਹੋਰ।
ਨਾ ਇਹ ਕਿਉਂ ਉਹਨੇ ਮੰਨੀ ਨਹੀਂ ਹੈਗੀ, ਕਹਿੰਦੀ ਨਾ ਨਾ ਮੈਂ ਨਹੀਂ, ਕਹਿੰਦੀ ਮੈਂ ਤਾਂ ਪਹਿਲਾਂ ਭਰ ਕੇ ਫਸਤਾਉਂਦੀ ਕਹਿੰਦੀ ਤੂੰ ਆਪਦਾ ਹੀਲਾ ਕਰ, ਕਹਿੰਦੀ ਮੇਰੇ ਹੱਥੋਂ ਪੈਸੇ ਪਹੁੰਚਦੇ ਕਰਦੀ, ਕਹਿੰਦੀ ਮੇਰੇ ਤਾਂ।
ਅੱਛਾ, ਰੁੱਖੇ ਬੋਲੀ ਹੈ।
ਹਾਂ, ਬਾਹਲੀ ਬੋਲ ਕੇ ਗਈ ਹੈ, ਮੇਰੇ ਤਾਂ ਪੈਰ ਘਸ ਗਏ, ਮੇਰੇ ਐਂ ਹੋ ਗਏ, ਬਾਹਲਾ ਕੁਛ ਬੋਲ ਕੇ ਗਈ ਹੈ ਬਈ। ਹੁਣ ਹੀਲਾ ਕਰ ਲੈ ਬਈ, ਫੇਰ ਜਾਈਂ।
ਚੱਲ ਮੈਂ ਥੋੜਾ ਕੰਮ ਜਾ ਕੇ ਆਉਣਾ ਤੇ ਫਿਰ ਆ ਕੇ ਮੈਂ ਕਰ ਦਿਆਂ ਕੋਈ ਨਾ ਕੋਈ ਹੀਲਾ।
ਹੋਰ ਕਰਦੇ ਹੀਲਾ ਪੁੱਤ ਬਣ ਕੇ, ਮੈਂ ਹੱਥ ਨੂੰ ਨਾ ਉਹ ਮੈਨੂੰ ਕਹਿ ਕੇ ਗਈ ਹੈ, ਨਹੀਂ ਕਹਿੰਦੀ ਮੈਂ ਤਾਂ ਇੰਨੀ ਬੇਇੱਜ਼ਤੀ ਕਰੂੰਗੀ, ਕਹਿੰਦੀ ਜਿੰਨੀ ਕਹਿ ਰਹੀ ਹੈ, ਮੈਂ ਤਾਂ ਸੌ ਸੌ ਦਿਖਾਉਂ ਲੋਕਾਂ ਨੂੰ।
ਚੱਲ ਠੀਕ ਹੈ, ਚੰਗਾ ਮੈਂ ਚੰਗਾ। ਕਿੰਨੇ ਬੈਠੀ ਹੈ?
ਆ ਗਿਆ ਪੁੱਤ, ਕਦੋਂ ਦਾ ਗਏ, ਕਿਹੜੇ ਵਕਤ ਦਾ?
ਹਾਂ ਆ ਗਿਆ ਮੰਮੀ, ਮੈਂ ਤਾਂ ਐਂ ਕਹਿੰਦਾ ਸੀ, ਉਹ ਪੈਸਿਆਂ ਦਾ ਕਹਿੰਦਾ ਸੀ, ਮਾਂ ਲੈ ਪੈਸੇ ਉਹਦੇ ਤਾਰ ਦੇ ਕਿਸ਼ਤ।
ਹਾਂ ਹਾਂ, ਕਿੱਥੋਂ ਲਿਆਏ?
ਉਹ ਫਿਰ ਮੋਟਰਸਾਈਕਲ ਵੇਚਿਆ ਫਿਰ ਮਾਂ ਚੱਲ।
ਵੀ ਪੁੱਤ ਮੋਟਰਸਾਈਕਲ ਕਾਹਨੂੰ ਵੇਚਣੇ, ਮੈਂ ਤਾਂ ਤੈਨੂੰ ਸਾਧ ਮਸਾਂ ਦਵਾਇਆ ਸੀ।
ਉਹ ਐਂ ਨਾ ਮੰਮੀ ਫਿਰ ਵੀ ਜਿਹੜੇ ਤਾਂ ਲੈਣੇ ਦੇਣੇ ਜਿਹਦੇ ਨਾਲੇ ਉਹ ਉਤਰ ਜਾਣਗੇ, ਅਗਲੇ ਬ- ਗੇੜੇ ਮਾਰਦੇ ਨਾਲੇ ਮੈਨੂੰ ਰਾਹ 'ਚ ਟੋਕਦੇ ਨੇ ਤੇ ਨਾਲੇ ਉਹ ਕਿਸ਼ਤ ਦਾ ਤਾਰਿਆ ਦੇਖ, ਫਾਹਾ ਤਾਂ ਆਪੇ ਹੀ ਲੈਤਾ ਸੀਗਾ ਕਿਸ਼ਤ ਦਾ। ਹੁਣ ਅਗਲਿਆਂ ਦੇ ਤਾਂ ਭਾਈ ਕੀ ਕਸੂਰ ਹੈ ਹਨਾ, ਅਗਲਾ ਤਾਂ ਹੁਣ ਕਹਿ ਕੇ ਜਾਊਗੀ, ਅਗਲੇ ਨੇ ਆਪਣੇ ਕਹੇ ਤੋਂ ਇੱਕ ਕਿਸ਼ਤ ਭਰ ਵੀ ਦਿੱਤੀ ਸੀ। ਤੇ ਹੁਣ ਤੂੰ ਐਂ ਕਰ, ਆਹ ਪੈਸੇ ਨਾਲ ਆਪਾਂ ਮੋਟਰਸਾਈਕਲ ਦਾ ਚੱਲ ਕੋਈ ਨਾ ਹਨਾ ਫੇਰ ਕਰ ਲਾਂਗੇ, ਜਦੋਂ ਹੋਇਆ ਮਾਲਕ ਦੀ ਕਿਰਪਾ ਆਪਾਂ ਨਗਦ ਲੈ ਲਾਂਗੇ, ਪਰ ਮੋਟਰਸਾਈਕਲ ਖਾਤਰ ਆਪਾਂ ਇਹ ਲੋਨ ਨਹੀਂ ਉਹ ਕਰਨਾ ਸੀ। ਕੋਈ ਗੱਲ ਨਹੀਂ, ਨਾਲੇ ਖੱਬਾ ਸੱਜਾ ਆਪਦਾ ਜਿਹਦਾ ਦੇਣਾ ਉਹ ਕਹੋ ਕਰਦੇ, ਨਾਲੇ ਕਿਸ਼ਤ ਦੇ ਉਹ ਕਰਦੇ।
ਵੇ ਪੁੱਤ ਮੈਂ ਤਾਂ ਤੈਨੂੰ ਬੜੀ ਔਖਾ ਨਾਲ ਦਵਾਇਆ ਸੀ, ਆਪਾਂ ਖੱਬਾ ਸੱਜਾ ਹੋਰ ਕਰ ਲੈਂਦੇ, ਮੋਟਰਸਾਈਕਲ ਕਿਉਂ ਦਵਾਤਾ ਤੈਂ?
ਕੋਈ ਨਾ ਬੇਬੇ, ਹੁਣ ਲੋਨ ਲੈ ਕੇ ਥੋੜ੍ਹੀ ਉਹ ਕਰਨਾ ਸੀਗਾ, ਠੀਕ ਹੈ ਨਾ? ਕੋਈ ਗੱਲ ਨਹੀਂ, ਚਲੋ ਬਾਅਦ ਦੀ ਗੱਲ ਹੈ, ਫੇਰ ਲੈ ਲਾਂਗੇ। ਮੈਨੂੰ ਤਾਂ ਸਾਈਕਲ ਹੀ ਠੀਕ ਹੈ, ਮੈਂ ਤਾਂ ਸਾਈਕਲ ਹੀ ਸਮਰਾ ਦੂੰਗਾ।
ਨਾ ਫਿਰ ਇਹ ਕਿੰਨੇ ਦਾ ਵੇਚ ਗਿਆ?
ਇਹ ਤਾਂ ਬਾਈ ਉਦੋਂ ਆਪਾਂ ਵੀਹ ਦਾ ਲੈਤਾ ਸੀਗਾ, ਅਠਾਰਾਂ ਦਾ ਵੇਚਿਆ ਹੈਗਾ। ਹੁਣ ਬਾਕੀ ਜਿਹੜਾ ਉਹਦੇ ਦੇ ਕਿਸ਼ਤ ਦੇਣਾ ਉਹ ਕਰਦੀ ਤੇ ਬਾਕੀ ਜਿਹਦਾ ਲੈਣਾ ਦੇਣਾ ਉਹ ਤਾਰਦੀ।
ਇਹ ਪੁੱਤ ਆਪਾਂ ਦੇਖੀ ਆ ਇੰਨਾ ਘਾਟਾ ਪਾ ਲਿਆ, ਤੈਂ ਕਾਹਨੂੰ ਕਰਨਾ ਤੇ ਇਹੋ ਜਿਹਾ ਕੁਛ।
ਚੱਲ ਹੁਣ ਘਾਟਾ ਵਾਧਾ ਸਹੀ, ਕੋਈ ਗੱਲ ਨਹੀਂ। ਤੇ ਹੁਣ ਅੱਗੇ ਤੋਂ ਆਪਾਂ ਦੇ ਗਾਏ ਲਾਉਣ ਵਾਲੇ ਫਾਹੇ 'ਚ ਨਹੀਂ ਪੈਂਦੇ ਹੈਗੇ ਮੁੜ ਕੇ। ਹੁਣ ਆਪਾਂ ਆਪਦਾ ਹਿਸਾਬ ਨਾਲ ਉਹ ਕਰਾਂਗੇ, ਆਹ ਲੋਨ ਲੂਨ ਚੱਕ ਕੇ ਨਹੀਂ ਕੋਈ ਚੀਜ਼ ਉਹ ਕਰਦੇ।
ਨਾ ਆਪਾਂ ਤਾਂ ਆਪਣੇ ਹਿਸਾਬ ਨਾਲ ਹੀ ਭਾਈ ਕਬੀਲਦਾਰੀ ਚਲਾ ਲਿਆ ਕਰਾਂਗੇ, ਆਪਾਂ ਤਾਂ ਲੋੜ ਹੀ ਨਹੀਂ ਇਹੋ ਜਿਹੇ ਕੰਮਾਂ 'ਚ ਵੜਨ ਦੀ।
ਬਸ ਆਹੀ ਗੱਲ ਹੈ ਵੀ ਆਪਦਾ ਨਾ ਹੁਣ ਲੋਨ ਲੈ ਕੇ ਆਪਾਂ ਨਹੀਂ ਕਿਸੇ ਦਾ ਲੈਣਾ ਦੇਣਾ ਤਾਰਦੇ। ਇਹਦਾ ਲੋਨ ਹੁੰਦੇ ਨੇ ਕੋਈ ਵਧੀਆ ਉਹਨਾਂ ਨੂੰ ਕੋਈ ਬਿਜ਼ਨਸ, ਕੋਈ ਹੋਰ ਚੀਜ਼ਾਂ ਨੂੰ ਉਹ ਕਰਨ ਲੈਣ ਨੂੰ।
ਹਾਂ, ਜਿਹੜਾ
ਹਾਂ, ਹੁਣ ਇਹ ਕੋਈ ਲੈ- ਲੈਣਾ ਦੇਣਾ ਤਾਰਨ ਖਾਤਰ ਲੋਨ ਨਹੀਂ ਹੁੰਦੇ। ਜਿਵੇਂ ਹੁਣ ਆਪਾਂ ਨੇ ਲੈ ਲਿਆ ਤੇ ਦੇਖ ਆਪਾਂ ਨੂੰ ਔਖਾ ਹੋ ਗਿਆ।
ਔਖਾ ਬਹੁਤ ਹੋਇਆ।
ਹੋਰ ਤਾਂ ਕਰਕੇ ਮੰਮੀ ਕੋਈ ਗੱਲ ਨਹੀਂ, ਹੁਣ ਨਾਲੇ ਉਹਨੂੰ ਅਮਨ ਨੂੰ ਬੁਲਾ ਲੈ, ਅਮਨ ਨੂੰ ਜਾਂ ਘਰੀ ਦਿਆ ਉਸਮੇ ਬੁਲਾਣਾ ਕੀ।
ਮੈਂ ਤਾਂ ਘਰੇ ਫੜਾਏ ਆਉਣੀ ਆ।
ਹਾਂ, ਘਰੇ ਫੜਾਇਆ ਤੇ ਤਾਰ ਦੇ ਉਹਦੇ।
ਕਹਿ ਕੇ ਆਈ ਉਹ, ਕਹਿੰਦੀ ਮੈਂ ਤਾਂ ਘਰੇ ਉੱਪਰਨੇ ਚਾਹੀਦੇ ਦਿਆਂ ਮੈਂ।
ਹਾਂ ਹਾਂ ਤੂੰ ਦਿਆ। ਹੋਰ ਉਤਰੇ ਵਿਚਾਰੀ ਦਾ ਉਹ ਵੀ ਕੀ ਕਰੇ ਹੁਣ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇਹ ਦੇਖੋ ਜੀ ਲੋਨ ਤੇ ਵੀਡੀਓ ਬਣਾਈ ਤੀ ਜਿਹੜੀ ਬੁੜੀਆਂ ਨੂੰ ਜਾਂ ਊਂ ਵੀ ਆਪਾਂ ਲੋਨ ਲੈਂਦੇ ਹਾਂ ਤੇ ਤੁਹਾਨੂੰ ਇਹੀ ਕਹਿੰਦੇ ਆਂਗੇ ਵੀ ਕਮੀ ਵੀ ਆਪਾਂ ਹਨਾ ਲੈਣਾ ਦੇਣਾ ਹੁੰਦਾ ਵਿਹੜੇ 'ਚ ਆਪਾਂ ਜਾਂ ਊਂ ਹੁੰਦਾ ਆਪਾਂ ਕਈ ਵਾਰ ਲੋਨ ਚੱਕ ਕੇ ਦੇ ਦਿੰਦੇ ਹਾਂ ਵੀ ਆਪਾਂ ਚੱਲ ਲੈਣਾ ਦੇਣਾ ਜਿਹੜਾ ਉਹ ਤਾਰ ਦਾਂਗੇ। ਇਹੋ ਜਿਹਾ ਕੁਛ ਨਹੀਂ ਕਰਨਾ ਚਾਹੀਦਾ ਜੀ। ਜਿਵੇਂ ਹੁਣ ਸਾਤੋਂ ਨਹੀਂ ਕਈ ਵਾਰ ਹਨਾ ਹਜ਼ਾਰ ਰੁਪਈਆ ਕਿਸ਼ਤ ਦਾ ਤੇ ਨਹੀਂ ਕਈ ਵਾਰ ਬਣਦਾ ਤੇ ਆਪਾਂ ਤਾਰ ਨਹੀਂ ਸਕਦੇ, ਜਾਂ ਜਿਵੇਂ ਵੀ ਐਵੇਂ ਲਾ ਲੈ ਲੋਨ ਲੈਣਾ ਨਹੀਂ ਚਾਹੀਦਾ। ਇਹ ਤਾਂ ਆਪਣੇ ਊਂ ਵਿਹਾਰ ਹੁੰਦੇ ਨੇ। ਲੋਨ ਲਓ ਕੋਈ ਵੱਡੇ ਸਿਸਟਮ ਵਾਸਤੇ ਵੀ ਚੱਲ ਉਹਦੇ ਵਾਸਤੇ ਸੋਹਣਾ ਵੀ ਲੱਗਦਾ। ਤਾਂ ਇਸ ਚੀਜ਼ਾਂ 'ਚ ਨਾ ਪਾਓ ਵੀ ਜਿਹੜੇ ਬਾਅਦ 'ਚ ਫਿਰ ਤਾਰਨਾ ਵੀ ਔਖਾ ਹੋ ਜੇ। ਆਪਾਂ ਤਾਂ ਪਹਿਲੀ ਨਹੀਂ ਕਿਸੇ ਦਾ ਉਤਰਦਾ ਹੁੰਦਾ ਤੇ ਆਪਾਂ ਲੋਨ ਚੱਕ ਕੇ ਹੋਰ ਫਾਹਾ ਲੈ ਲੈਣੇ ਆ। ਤੇ ਇਸੇ ਵੀਡੀਓ 'ਚ ਇਹ ਸਮਝਾਇਆ ਗਿਆ ਵੀ ਭਾਈ ਆਮ ਚੀਜ਼ਾਂ ਨੂੰ ਲੋਨ ਨਾ ਲਓ, ਕੋਈ ਵੱਡੀ ਚੀਜ਼ ਨੂੰ ਜਿਹੜਾ ਆਪਾਂ ਤਾਰ ਵੀ ਸਕੀਏ ਬਾਅਦ 'ਚੋਂ ਤੇ ਤਾਂ ਲੋਨ ਲਿਆ ਕਰੋ, ਐਵੇਂ ਲੋਨ ਨਾ ਲੈਣਾ ਲੈਣਾ ਚਾਹੀਦਾ ਜੀ। ਧੰਨਵਾਦ ਜੀ।